ਵਾਸ਼ਿੰਗਟਨ ਡੀਸੀ, ਯਾਨੀ America ਦਾ ਦਿਲ, ਜਿੱਥੇ ਦੁਨੀਆ ਦੇ ਵੱਡੇ ਵੱਡੇ ਫੈਸਲੇ ਹੁੰਦੇ ਆ। ਵਾਸ਼ਿੰਗਟਨ ਦੀ ਫਿਜ਼ਾ ਦੇ ਵਿੱਚ ਇੱਕ ਨਵੀਂ ਗੂੰਜ ਸੁਣਾਈ ਦਿੱਤੀ ਗਈ ਹੈ ਕਿ Khalistan ਜ਼ਿੰਦਾਬਾਦ। ਇਹ ਸੀ ਇੱਕ ਰੈਫਰੈਂਡਮ, ਇੱਕ ਸਵਾਲ, ਇੱਕ ਫੈਸਲਾ, ਇੱਕ ਐਲਾਨ ਕਿ Sikh ਕੌਮ ਨੂੰ ਸਾਡਾ ਆਪਦਾ ਅਲੱਗ ਵਤਨ ਚਾਹੀਦਾ ਹੈ। ਕਿਹੜਾ ਵਤਨ? Khalistan. ਵਾਸ਼ਿੰਗਟਨ ਨੇ ਜਾ ਕੇ ਜਿਹੜਾ ਨਾ ਉਹ ਗਵਾਹੀ ਦਿੱਤੀ ਕਿ Khalistan ਸਿਰਫ ਇੱਕ ਖਿਆਲ ਨਹੀਂ ਹੈ, ਇਹ ਇੱਕ ਤਹਿਰੀਕ ਹੈ ਔਰ ਹਕੀਕਤ ਬਣਨ ਦੇ ਬੜਾ ਕਰੀਬ ਹੈ। ਬੈਨ ਅਲ-ਅਕਵਾਮੀ ਮੀਡੀਆ ਹੈਰਾਨ, ਪਰੇਸ਼ਾਨ, ਸਿਆਸੀ ਹਲਕੇ ਪਰੇਸ਼ਾਨ ਤੇ ਦੁਨੀਆ ਸੋਚਣ ਤੇ ਮਜਬੂਰ ਹੋ ਗਈ ਕਿ ਵਕਤ ਆ ਗਿਆ Khalistan.
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Khalistan ਜ਼ਿੰਦਾਬਾਦ। Punjab ਤੋਂ ਜਿਹੜੀ ਇੱਕ ਆਵਾਜ਼ ਨਿਕਲੀ, Punjab ਤੋਂ ਜਿਹੜੀ ਇੱਕ ਤਹਿਰੀਕ ਨਿਕਲੀ Khalistan ਨੂੰ ਲੈ ਕੇ, ਖਾਲਸੇ ਰਾਜ ਨੂੰ ਲੈ ਕੇ, ਉਹ ਇਸ ਟਾਈਮ ਤੇ America ਦੇ ਅੰਦਰ, ਵਾਸ਼ਿੰਗਟਨ ਡੀਸੀ ਦੇ ਅੰਦਰ ਉਹ ਤਹਿਰੀਕ ਜਿਹੜੀ ਹੈ ਉਹ ਕਾਮਯਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੇ ਜਿਹੜੀਆਂ ਸਿੱਖਾਂ ਸਰਦਾਰਾਂ ਦੀਆਂ ਜਿਹੜੀਆਂ ਪਗੜੀਆਂ ਸੀ, ਜਿਹੜਾ Khalistan ਦਾ ਝੰਡਾ ਸੀ, ਉਹ ਬੜੇ ਮਾਣ ਦੇ ਨਾਲ America ਦੇ ਅੰਦਰ ਲਹਿਰਾਇਆ ਜਾ ਰਿਹਾ ਸੀ। Khalistan ਦੀ ਜਿਹੜੀ ਤਹਿਰੀਕ ਹੈ ਉਹ ਕਿੱਥੋਂ ਤੱਕ ਪਹੁੰਚੀ, Khalsa ਰਾਜ ਇਸ ਟਾਈਮ ਤੇ ਕਿੱਥੇ ਸਟੈਂਡ ਕਰ ਰਿਹਾ ਹੈ, Khalistan ਕਦੋਂ ਬਣੇਗਾ, ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਡੀਸੀ, ਯਾਨੀ America ਦਾ ਦਿਲ, ਜਿੱਥੇ ਦੁਨੀਆ ਦੇ ਵੱਡੇ ਵੱਡੇ ਫੈਸਲੇ ਹੁੰਦੇ ਆ। ਵਾਸ਼ਿੰਗਟਨ ਦੀ ਫਿਜ਼ਾ ਦੇ ਵਿੱਚ ਇੱਕ ਨਵੀਂ ਗੂੰਜ ਸੁਣਾਈ ਦਿੱਤੀ ਗਈ ਹੈ ਕਿ Khalistan ਜ਼ਿੰਦਾਬਾਦ। ਇਹ ਸੀ ਇੱਕ ਰੈਫਰੈਂਡਮ, ਇੱਕ ਸਵਾਲ, ਇੱਕ ਫੈਸਲਾ, ਇੱਕ ਐਲਾਨ ਕਿ Sikh ਕੌਮ ਨੂੰ ਸਾਡਾ ਆਪਦਾ ਅਲੱਗ ਵਤਨ ਚਾਹੀਦਾ ਹੈ। ਕਿਹੜਾ ਵਤਨ? Khalistan. ਵਾਸ਼ਿੰਗਟਨ ਨੇ ਜਾ ਕੇ ਜਿਹੜਾ ਨਾ ਉਹ ਗਵਾਹੀ ਦਿੱਤੀ ਕਿ Khalistan ਸਿਰਫ ਇੱਕ ਖਿਆਲ ਨਹੀਂ ਹੈ, ਇਹ ਇੱਕ ਤਹਿਰੀਕ ਹੈ ਔਰ ਹਕੀਕਤ ਬਣਨ ਦੇ ਬੜਾ ਕਰੀਬ ਹੈ। ਬੈਨ ਅਲ-ਅਕਵਾਮੀ ਮੀਡੀਆ ਹੈਰਾਨ, ਪਰੇਸ਼ਾਨ, ਸਿਆਸੀ ਹਲਕੇ ਪਰੇਸ਼ਾਨ ਤੇ ਦੁਨੀਆ ਸੋਚਣ ਤੇ ਮਜਬੂਰ ਹੋ ਗਈ ਕਿ ਵਕਤ ਆ ਗਿਆ Khalistan ਦੇ ਕਿਆਮ ਦਾ। ਦਿੱਲੀ ਦੇ ਫਸਾਦਾਤ ਤੇ ਸਿੱਖਾਂ ਦੇ ਨਾਲ ਹੋਣ ਵਾਲੀਆਂ ਜਿਹੜੀਆਂ ਮੁਬੈਨਾ ਨਾਇਨਸਾਫੀਆਂ ਨੇ, ਇਹ ਉਹਨਾਂ ਦੇ ਘਰ ਇਹ ਤਹਿਰੀਕ ਜਿਹੜੀ ਹੈ ਨਾ ਉਹ ਜ਼ਿਆਦਾ ਜ਼ੋਰ ਫੜ ਚੁੱਕੀ ਹੈ ਔਰ ਹੁਣ ਜ਼ਿਹਨਾਂ ਦੇ ਵਿੱਚ ਜ਼ਿਆਦਾ ਤਾਜ਼ਾ ਹੁੰਦੀ ਪਈ ਹੈ। ਲੇਕਿਨ ਅੱਜ ਇਹ ਤੈਅ ਹੋ ਚੁੱਕਿਆ ਹੈ ਕਿ Sikh ਕੌਮ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਵਾਲੇਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ Punjabi ਔਰ ਮੈਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਜ ਦਾ ਵਲੌਗ ਬੜਾ ਖਾਸ ਹੈ ਔਰ ਸਮਝ ਲਓ ਕਿ ਜਿੰਨੇ ਵੀ ਤਿੰਨ ਸੌ ਸੱਠ ਡਿਜੀਟਲ Punjabi ਦੇ ਉੱਤੇ ਵਲੌਗਸ ਹੋ ਚੁੱਕੇ ਨੇ, one of my favourite vlog ਜਿਹੜਾ ਹੁਣ ਕਰਨ ਲੱਗੇ ਹਾਂ ਅਸੀਂ। ਕਿਉਂ, ਉਹਦੀ ਰੀਜ਼ਨ ਕੀ ਹੈ, ਇਹ ਵੀ ਦੱਸਦੇ ਹਾਂ। ਉਹਦੀ ਰੀਜ਼ਨ ਇਹ ਹੈ ਕਿ ਜਨਾਬ ਵਾਸ਼ਿੰਗਟਨ ਡੀਸੀ, ਯਾਨੀ America ਦਾ ਦਿਲ, ਜਿੱਥੇ ਦੁਨੀਆ ਦੇ ਵੱਡੇ ਵੱਡੇ ਫੈਸਲੇ ਹੁੰਦੇ ਆ, ਔਰ ਉਹ ਦਿਨ ਕਿ ਸਤਰਾਂ ਅਗਸਤ ਦੋ ਹਜ਼ਾਰ ਪੱਚੀ, ਇੱਕ ਐਸਾ ਦਿਨ ਜਦੋਂ Sikh ਕੌਮ ਨੇ ਦੁਨੀਆ ਨੂੰ ਆਪਣੀ ਆਵਾਜ਼ ਆਖਰਕਾਰ ਸੁਣਾ ਹੀ ਦਿੱਤੀ। ਸੂਰਜ ਦੀ ਰੋਸ਼ਨੀ ਜਿਹੜੀ ਹੈ ਨਾ, ਉਹਦੇ ਚਮਕਦੇ ਹੀ ਸੁਨਹਿਰੀ ਪਗੜੀਆਂ, Khalistan ਦੇ ਨਾਰੇ ਔਰ ਇੱਕ ਨਇਆ ਜੋਸ਼ ਤੇ ਵਲਵਲਾ। ਵਾਸ਼ਿੰਗਟਨ ਦੀ ਫਿਜ਼ਾ ਦੇ ਵਿੱਚ ਇੱਕ ਨਵੀਂ ਗੂੰਜ ਸੁਣਾਈ ਦਿੱਤੀ ਗਈ ਹੈ ਕਿ Khalistan ਜ਼ਿੰਦਾਬਾਦ। ਇਹ ਕੋਈ ਆਮ ਮੁਜ਼ਾਹਰਾ ਨਹੀਂ ਸੀ, ਮੈਂ ਤਾਂ ਤਾਂ ਕਿਹਾ ਕਿ ਮੇਰਾ ਬੜਾ ਫੇਵਰਿਟ ਵਲੌਗ ਹੈ। ਇਹ ਸੀ ਇੱਕ ਰੈਫਰੈਂਡਮ, ਇੱਕ ਸਵਾਲ, ਇੱਕ ਫੈਸਲਾ, ਇੱਕ ਐਲਾਨ ਕਿ Sikh ਕੌਮ ਨੂੰ ਸਾਡਾ ਆਪਦਾ ਅਲੱਗ ਵਤਨ ਚਾਹੀਦਾ ਹੈ। ਕਿਹੜਾ ਵਤਨ? Khalistan. ਤੇ ਜਨਾਬ, ਦੁਨੀਆ ਭਰ ਤੋਂ ਆਏ Sikh, ਕੈਨੇਡਾ, ਬਰਤਾਨੀਆ, ਜਰਮਨੀ, ਆਸਟ੍ਰੇਲੀਆ ਤੇ ਭਾਰਤ, ਇੱਕ ਮਕਸਦ ਤੇ ਇੱਕ ਜਜ਼ਬਾ, ਇੱਕ ਖੁਆਬ ਲੈ ਕੇ ਪਹੁੰਚੇ। ਵਾਸ਼ਿੰਗਟਨ ਨੇ ਜਾ ਕੇ ਜਿਹੜਾ ਨਾ ਉਹ ਗਵਾਹੀ ਦਿੱਤੀ ਕਿ Khalistan ਸਿਰਫ ਇੱਕ ਖਿਆਲ ਨਹੀਂ ਹੈ, ਇਹ ਇੱਕ ਤਹਿਰੀਕ ਹੈ ਔਰ ਹਕੀਕਤ ਬਣਨ ਦੇ ਬੜਾ ਕਰੀਬ ਹੈ। ਨਾਜ਼ਰੀਨ, ਇਸ ਰੈਫਰੈਂਡਮ ਦੇ ਵਿੱਚ ਜਿਹੜੀ ਹੈ ਨਾ ਉਹ ਕੋਈ ਤਾਦਾਦ ਦਾ ਬੰਦਾ ਅੰਦਾਜ਼ਾ ਨਹੀਂ ਲਾ ਸਕਦਾ ਸੀ ਕਿ ਕਿੰਨੀ ਤਾਦਾਦ ਚ ਨਿਕਲੇ, ਕੋਈ ਐਸਟੀਮੇਟ ਨਹੀਂ ਔਰ ਨਾ ਹੀ ਕੋਈ ਰੁਕਾਵਟ ਐਸੀ ਸੀ ਜਿਹਨੇ ਇਸ ਤਹਿਰੀਕ ਨੂੰ ਪਿੱਛੇ ਝੋਂਕ ਦਿੱਤਾ ਹੋਵੇ, ਨਹੀਂ, ਬਲਕਿ ਇਹ ਤਹਿਰੀਕ ਵੱਧਦੀ ਰਹੀ। ਲੱਖਾਂ ਦੀ ਤਾਦਾਦ ਦੇ ਵਿੱਚ ਵੋਟਰਸ ਦੁਨੀਆ ਦੇ ਸਭ ਤੋਂ ਤਾਕਤਵਰ ਦਾਰੁਲ ਹਕੂਮਤ ਵਿੱਚ ਇੱਕ ਖਾਮੋਸ਼ ਮਗਰ ਤਵਾਨਾ ਪੈਗਾਮ ਨਾਲ ਆਏ। ਬੈਨ ਅਲ-ਅਕਵਾਮੀ ਮੀਡੀਆ ਹੈਰਾਨ, ਪਰੇਸ਼ਾਨ, ਸਿਆਸੀ ਹਲਕੇ ਪਰੇਸ਼ਾਨ ਤੇ ਦੁਨੀਆ ਸੋਚਣ ਤੇ ਮਜਬੂਰ ਹੋ ਗਈ ਕਿ ਵਕਤ ਆ ਗਿਆ ਹੈ Khalistan ਦੇ ਕਿਆਮ ਦਾ। ਇਹ ਸਿਰਫ ਵੋਟ ਨਹੀਂ ਹੈ, ਇਹ ਇੱਕ ਤਾਰੀਖ ਸੀ ਔਰ ਇੱਕ ਐਲਾਨ ਸੀ ਜਿਹੜਾ ਕੰਨਾਂ ਦੀਆਂ ਖਿੜਕੀਆਂ ਨੂੰ ਖੋਲ ਕੇ ਦਿਮਾਗ 'ਚ ਜਾ ਵੱਜਿਆ। ਸ਼ਾਇਦ ਇਸ ਤੋਂ ਪਹਿਲੇ ਜਿਹੜੀ Khalistan ਦੀ ਤਹਿਰੀਕ ਹੈ ਉਹ ਇੰਨੀ ਜਿਹੜਾ ਨਾ ਉਹ ਜ਼ੋਰ ਨਹੀਂ ਫੜੀ ਸੀ ਜਿੰਨਾ ਕਿ ਹੁਣ ਫੜ ਚੁੱਕੀ ਹੈ। Khalistan ਇੱਕ ਤਸੱਵੁਰ ਹੈ, ਇੱਕ ਮੁਤਾਲਬਾ ਹੈ ਜਿਹੜਾ ਭਾਰਤ ਦੇ Punjab ਦੇ ਖਿੱਤੇ ਦੇ ਵਿੱਚ ਇੱਕ ਆਜ਼ਾਦ Sikh ਰਿਆਸਤ ਦੇ ਕਿਆਮ ਤੇ ਮਰਕੂਜ਼ ਹੈ। ਸਾਰਿਆਂ ਨੂੰ ਪਤਾ ਹੈ ਇਸ ਸਾਰੀ ਸੂਰਤ-ਹਾਲ ਦਾ। ਇਸ ਰੈਫਰੈਂਡਮ ਦਾ ਮਕਸਦ ਜਿਹੜਾ ਨਾ ਉਹ ਆਲਮੀ ਜ਼ਮੀਰ ਨੂੰ ਜਗਾਉਣਾ ਸੀ ਔਰ ਸ਼ੁਕਰ ਹੈ ਕਿ ਉਹ ਜਾਗਦਾ ਪਿਆ। ਸਿੱਖਾਂ ਦਾ ਜਿਹੜਾ ਹੱਕ ਖੁਦ ਇਰਾਦੀਅਤ ਹੈ ਉਹਨੂੰ ਉਜਾਗਰ ਕਰਨਾ। Khalistan ਸਪੋਰਟ ਗਰੁੱਪ ਯਾਨੀ ਕੇ ਐਸ ਜੀ ਔਰ Sikh ਫਾਰ ਜਸਟਿਸ ਯਾਨੀ ਐਸ ਐਫ ਜੇ, ਇਹ ਤਨਜ਼ੀਮਾਂ ਦੀ ਸਰਬਰਾਹੀ ਦੇ ਵਿੱਚ ਰੈਫਰੈਂਡਮ ਦੀ ਜਿਹੜੀ ਤਿਆਰੀ ਹੈ ਨਾ ਉਹ ਕਾਫੀ ਮਹੀਨਿਆਂ ਤੋਂ ਹੁੰਦੀ ਪਈ ਸੀ। ਸਿਕਿਉਰਿਟੀ ਤੇ ਰਜ਼ਾਕਾਰਾਂ ਦੀ ਤਰਬੀਅਤ ਤੇ ਵੋਟਿੰਗ ਦਾ ਜਿਹੜਾ ਤਰੀਕਾਕਾਰ ਹੈ ਤੇ ਨਾਲ ਦੀ ਨਾਲ ਜਿਹੜੀ ਮੀਡੀਆ ਦੀ ਕਵਰੇਜ ਹੈ, ਉਹਨੇ ਤਕਰੀਬਨ ਯਕੀਨ ਕਰੋ ਕਿ ਬੜਾ ਇੱਕ ਤਰਤੀਬ ਨਾਲ ਇਸ ਰੈਫਰੈਂਡਮ ਨੂੰ ਜਿਹੜਾ ਨਾ ਉਹ ਪਲਾਨ ਕੀਤਾ ਗਿਆ, ਇਹਨੂੰ ਤਰਤੀਬ ਦਿੱਤਾ ਗਿਆ। ਰੈਫਰੈਂਡਮ ਵਿੱਚ ਸ਼ਿਰਕਤ ਕਰਨ ਵਾਲੇ ਜਿੰਨੇ ਵੀ ਉਹ ਸਿਰਫ ਲੋਕ ਸੀ, ਉਹ ਵੋਟ ਪਾਉਣ ਵਾਸਤੇ ਨਹੀਂ ਆਏ ਸੀ। ਉਹ ਆਪਣੇ ਜਜ਼ਬਾਤ ਔਰ ਆਪਣੇ ਮੁਤਾਲਬਾਤ ਬੜੇ ਪੁਰਅਮਨ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਸੀ, ਬਲਕਿ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਸੀ। B B C, Al Jazeera, Voice of America, C N N ਤੇ ਦੀਗਰ ਬਹੁਤ ਵੱਡੇ ਵੱਡੇ ਜਿਹੜੇ ਮੀਡੀਆ ਨੈਟਵਰਕਸ ਨੇ, ਉਹਨਾਂ ਨੇ ਇਸ ਤਾਰੀਖੀ ਰੈਫਰੈਂਡਮ ਨੂੰ ਭਰਪੂਰ ਕਵਰੇਜ ਦਿੱਤੀ ਹੈ, ਠੀਕ ਹੈ। ਔਰ ਉਹ ਕਵਰੇਜ ਕਿਹੜੀ ਹੈ, ਮੈਂ ਚਾਹਾਂਗੀ ਕਿ ਐਡੀਟਰ ਇੱਥੇ ਜਿਹੜੇ ਕਲਿੱਪਸ ਨੇ ਜਾਂ ਫੋਟੋਜ਼ ਨੇ ਉਹ ਵੀ ਇੱਥੇ ਐਡਿਟ ਕਰੇ ਤਾਂ ਕਿ ਤੁਸੀਂ ਵੀ ਦੇਖ ਸਕੋ ਕਿ ਹੋਇਆ ਕੀ ਹੈ ਵਾਸ਼ਿੰਗਟਨ ਦੇ ਵਿੱਚ, ਠੀਕ ਹੈ। ਜਨਾਬ, ਦੁਨੀਆ ਦੇ ਮੁਖ਼ਤਲਿਫ ਮਮਾਲਿਕ ਦੇ ਵਿੱਚ ਜਿਹੜੇ ਰਹਿਣ ਵਾਲੇ Sikh ਨੇ ਉਹ ਇਸ ਕਦਰ ਮੁਤਹਰਕ ਹੋ ਚੁੱਕੇ ਨੇ ਕਿ ਇਹਦੀ ਜਿਹੜੀ ਸਭ ਤੋਂ ਵੱਡੀ ਵਜ੍ਹਾ ਹੈ ਨਾ ਉਹ ਪਤਾ ਕੀ ਹੈ? ਉਹ ਹੈਗੀ ਹੈ ਉੱਨੀ ਸੌ ਚੁਰਾਸੀ ਦਾ ਖੂਨੀ ਆਪਰੇਸ਼ਨ ਯਾਨੀ ਬਲੂ ਸਟਾਰ, ਦਿੱਲੀ ਦੇ ਫਸਾਦਾਤ ਤੇ ਸਿੱਖਾਂ ਦੇ ਨਾਲ ਹੋਣ ਵਾਲੀਆਂ ਜਿਹੜੀਆਂ ਮੁਬੈਨਾ ਨਾਇਨਸਾਫੀਆਂ ਨੇ, ਇਹ ਉਹਨਾਂ ਦੇ ਘਰ ਇਹ ਤਹਿਰੀਕ ਜਿਹੜੀ ਹੈ ਨਾ ਉਹ ਜ਼ਿਆਦਾ ਜ਼ੋਰ ਫੜ ਚੁੱਕੀ ਹੈ ਔਰ ਹੁਣ ਜ਼ਿਹਨਾਂ ਦੇ ਵਿੱਚ ਜ਼ਿਆਦਾ ਤਾਜ਼ਾ ਹੁੰਦੀ ਪਈ ਹੈ।
ਰੈਫਰੈਂਡਮ ਦੇ ਜਿਹੜੇ ਅਹ, ਮੈਨੂੰ ਜਿਹੜੇ ਇਹਦੇ ਸੰਭਾਲਣ ਵਾਲੇ ਲੋਕ ਨੇ ਤੇ Sikh ਕਮਿਊਨਿਟੀ ਜਿਹੜੇ ਅਹਮ ਰਹਿਨੁਮਾ ਨੇ, ਉਹਨਾਂ ਨੇ ਵਾਜ਼ਿਹ ਕੀਤਾ ਹੈ ਕਿ ਇਸ ਤਹਿਰੀਕ ਜਿਹੜੀ ਹੈ ਨਾ, ਇਹ ਜਿਹੜੀ ਤਹਿਰੀਕ ਹੈ, ਇਹ ਪੁਰਅਮਨ ਹੈ, ਲੇਕਿਨ ਸਾਡਾ ਵਾਹਦ ਇੱਕ ਹੀ ਮੁਤਾਲਬਾ ਹੈ ਕਿ ਦਿਨ- ਦੁਨੀਆ ਜਿਹੜੀ ਹੈ ਨਾ, ਉਹ Sikh ਕੌਮ ਨੂੰ ਉਹਦਾ ਹੱਕ ਖੁਦ ਇਰਾਦੀਅਤ ਦੇਵੇ। ਉਹਦੀ ਅਵਾਮੀ ਹੈਸੀਅਤ, ਆਲਮੀ ਬੇਦਾਰੀ ਤੇ ਮੁਸਲਸਲ ਜਿਹੜਾ ਇੱਕ ਪੁਰਅਮਨ ਇਹਤਜਾਜ ਹੈ, ਉਹਦੇ ਜ਼ਰੀਏ ਇਹ ਤਹਿਰੀਕ ਆਲਮੀ ਇਦਾਰਿਆਂ ਨੂੰ ਮਜਬੂਰ ਕਰ ਸਕਦੀ ਹੈ ਔਰ ਮਜਬੂਰ ਕੀਤਾ ਵੀ ਹੈ ਕਿ ਸਾਡੇ ਮੁਤਾਲਬਾਤ ਦੇ ਉੱਤੇ ਗੌਰ ਕਰੋ, ਹੋਸ਼ ਕਰੋ ਕੋਈ, ਸਾਨੂੰ ਸਾਡਾ ਆਪਦਾ ਅਲੱਗ ਵਤਨ ਚਾਹੀਦਾ ਹੈ। ਤੇ ਜਨਾਬ, Khalistan ਤਹਿਰੀਕ ਮਹਿਜ਼ ਇੱਕ ਸਿਆਸੀ ਨਾਰਾ ਨਹੀਂ ਹੁਣ ਰਹੀ ਹੈਗੀ ਕਿ ਹੁਣ ਜੀ ਕੋਈ ਚਾਰ ਪੰਜ ਪਗੜੀਆਂ ਵਾਲੇ ਜਿਹੜੇ ਨੇ ਉਹ ਸੜਕਾਂ ਤੇ ਨਿਕਲਣਗੇ ਤੇ ਇਹਤਜਾਜ ਕਰ ਦੇਣਗੇ ਤੇ ਜੀ ਕੰਮ ਹੋ ਜਾਏਗਾ। ਨਹੀਂ, ਇਹ ਹੁਣ ਬੱਚਾ ਬੱਚਾ, ਜਵਾਨ, ਵੱਡਾ, ਬਜ਼ੁਰਗ, ਹਰ ਬੰਦਾ ਇਸ ਤਹਿਰੀਕ ਦੇ ਵਿੱਚ ਸ਼ਾਮਲ ਹੁੰਦਾ ਪਿਆ, ਬਲਕਿ ਇੱਕ ਆਲਮੀ Sikh ਸ਼ਨਾਖਤ ਦਾ ਮਜ਼ਹਰ ਬਣਦੀ ਜਾ ਰਹੀ ਹੈ ਇਹ ਤਹਿਰੀਕ। ਹੁਣ ਇਹ ਸਿਰਫ ਭਾਰਤ ਦਾ ਮਸਲਾ ਨਹੀਂ ਰਹਿ ਗਿਆ, ਬਲਕਿ ਇੱਕ ਆਲਮੀ ਮਸਲਾ ਬਣ ਚੁੱਕਿਆ। ਜਲਾ ਵਤਨੀ ਵਿੱਚ ਜਿਹੜੇ ਨੇ ਉਹ ਰਹਿਣ ਵਾਲੇ ਜਿਹੜੇ Sikh ਨੇ, ਉਹਨਾਂ ਵਾਸਤੇ ਵੀ ਇਹ ਬੜੀ ਖੁਸ਼ਾਇੰਦ ਚੀਜ਼ ਹੈ। ਔਰ ਵਾਸ਼ਿੰਗਟਨ ਦੇ ਵਿੱਚ ਹੋਣ ਵਾਲਾ Khalistan ਰੈਫਰੈਂਡਮ ਜਿਹੜਾ ਹੈ, ਉਹ ਨਾ ਸਿਰਫ ਇੱਕ ਤਾਰੀਖੀ ਵਾਕਿਆ ਹੈ, ਬਲਕਿ Sikh ਕੌਮ ਦੀ ਜਜ਼ਬਾਤ ਦੀ ਅੱਕਾਸੀ ਕਰਦਾ ਹੈ ਔਰ ਉਹਦੇ ਨਜ਼ਰੀਆਤ ਦੀ ਜਿਹੜਾ ਨਾ ਉਹ ਅੱਕਾਸੀ ਕਰਦਾ ਹੈ। ਔਰ ਇਸ ਗੱਲ ਦੀ ਇੱਕ ਗਵਾਹੀ ਦਿੱਤੀ ਹੈ ਇਸ ਤਹਿਰੀਕ ਨੇ ਕਿ ਦੁਨੀਆ ਵਿੱਚ ਵਸਣ ਵਾਲੇ ਜਿਹੜੇ Sikh ਨੇ, ਹੁਣ ਉਹ ਆਪਣੀ ਮਜ਼ਹਬੀ ਜ਼ਾਤੀ ਸ਼ਨਾਖਤ ਜਿਹੜਾ ਨਾ ਉਹਦੇ ਵਾਸਤੇ ਨਹੀਂ, ਬਲਕਿ ਆਪਦੇ ਸਿਆਸੀ ਹੱਕ ਵਾਸਤੇ ਵੀ ਮੁਤਹਿਦ ਨੇ। ਪਹਿਲੇ ਤਾਂ ਇਹ ਸੀ ਨਾ ਕਿ ਸਾਡਾ ਇੱਕ ਅਲੱਗ ਵਤਨ ਹੈ, ਸਾਡੇ ਉਹ ਮੁਤਾਲਬਾਤ ਨੇ, ਲੇਕਿਨ ਨਹੀਂ, ਉਹ ਕਹਿੰਦੇ ਸਿਆਸੀ ਤੌਰ ਤੇ ਵੀ ਅਸੀਂ ਮੁਤਹਿਦ ਹਾਂ। ਤੇ ਹੁਣ ਇਹ ਜਿਹੜਾ ਨਾ ਉਹ ਵਕਤ ਹੀ ਦੱਸੇਗਾ। ਉਹ ਕਹਿੰਦੇ ਨੇ ਨਾ ਕਿ ਜਾਂ ਤਾਂ ਰਾਹ ਪਿਆ ਜਾਂਦਾ ਜਾਂ ਵਾਹ ਪਿਆ ਜਾਂਦਾ ਹੈ। ਹੁਣ ਜਿਨ੍ਹਾਂ ਦੇ ਨਾਲ ਵਾਹ ਪਿਆ ਹੈ, ਇਹ ਉਹੀ ਜਾਣਨਗੇ ਕਿ ਜੀ ਅੱਗੇ ਕੀ ਸੂਰਤ ਹਾਲ ਹੈ, ਕਿਉਂਕਿ ਇਸ ਟਾਈਮ ਤਾਂ ਭਾਈ ਇਸ ਰੈਫਰੈਂਡਮ ਨੇ ਆਲਮੀ ਜ਼ਮੀਰ ਨੂੰ ਝੰਜੋੜ ਦਿੱਤਾ ਹੈ। ਕਿੰਨਾ ਝੰਜੋੜਿਆ, ਇਹ ਆਉਣ ਵਾਲੇ ਵਕਤ 'ਚ ਪਤਾ ਚੱਲ ਜਾਏਗਾ, ਲੇਕਿਨ ਅੱਜ ਇਹ ਤੈਅ ਹੋ ਚੁੱਕਿਆ ਹੈ ਕਿ Sikh ਕੌਮ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਅੱਛਾ ਨਾਜ਼ਰੀਨ, ਨਾ ਸਿਰਫ ਇੱਥੇ Sikh ਕੌਮ ਦੀ ਆਵਾਜ਼ ਨਹੀਂ ਦਬਾਈ ਜਾ ਸਕਦੀ, ਹਰ ਉਹ ਸ਼ਖਸ ਜਿਹੜਾ ਆਪਣੇ ਮੁਤਾਲਬਾਤ ਵਾਸਤੇ ਜਾਂ ਆਪਣੇ ਹੱਕ ਵਾਸਤੇ ਬਾਹਰ ਨਿਕਲਦਾ ਹੈ, ਉਹ ਜਦੋਂ ਤੱਕ ਆਵਾਜ਼ ਚੁੱਕਦਾ ਹੈ। ਹੁਣ ਦੇਖੋ, ਇਹ ਤਹਿਰੀਕ ਕਦੋਂ ਦੀ ਸ਼ੁਰੂ ਹੋਈ ਹੈ? ਅੱਜ ਦੋ ਹਜ਼ਾਰ ਪੱਚੀ ਆ ਗਿਆ। ਲਾ ਲਓ ਸਾਹਿਬ, ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ ਕੀ ਸਿਚੁਏਸ਼ਨ ਤੇ ਕੀ ਪੈਰਾਮੀਟਰਸ ਨੇ। ਮਤਲਬ ਉਹਨਾਂ ਨੇ ਆਖਿਆ ਕਿ ਜੀ ਅਸੀਂ ਦੋ ਤਿੰਨ ਸਾਲ ਤਹਿਰੀਕ ਚਲਾਈ ਏ, ਸਾਡੇ ਮੁਤਾਲਬਾਤ ਨਹੀਂ ਮੰਨੇ ਗਏ, ਹੁਣ ਜੀ ਠੰਡੇ ਹੋ ਜਾਓ। ਫਿਰ Sikh ਜਿਹੜੇ ਨੇ ਉਹ Punjab ਛੱਡ ਕੇ ਬਾਹਰ ਦੇ ਮੁਲਕਾਂ 'ਚ ਬਹਿ ਗਏ ਕਿ ਭਾਈ ਅੱਲਾ ਅੱਲਾ ਖੈਰ ਸਲਾ, ਆਪਣਾ ਕੋਈ ਦਾਲ ਰੋਟੀ ਕਮਾਓ, ਕੈਨੇਡਾ 'ਚ ਰਹੋ ਤੇ ਮੌਜਾਂ ਕਰੋ ਬਸ, ਠੀਕ ਹੈ, ਬੱਚੇ ਵੀ ਸਾਡੇ ਪਲ ਪੁਲ ਜਾਣਗੇ। ਨਹੀਂ, ਉਹਨਾਂ ਨੇ ਕਿਹਾ ਕਿ ਸਾਨੂੰ ਆਪਣਾ ਇੱਕ ਅਲੱਗ ਖਿੱਤਾ, ਆਪਣੀ ਪਹਿਚਾਨ ਔਰ ਆਪਣਾ ਵਤਨ ਚਾਹੀਦਾ ਹੈ। ਇਹ ਉਹ ਕੌਮਾਂ ਹੁੰਦੀਆਂ ਨੇ ਜਿਨ੍ਹਾਂ ਦੇ ਜ਼ਮੀਰ ਜ਼ਿੰਦਾ ਹੁੰਦੇ ਆ, ਜਿਨ੍ਹਾਂ ਦੇ ਵਿੱਚ ਆਹ ਜਿਹੜਾ ਦਿਮਾਗ ਹੈ ਨਾ, ਜਿਨ੍ਹਾਂ ਵਿੱਚ ਗੋਹਾ ਨਹੀਂ ਭਰਿਆ ਹੁੰਦਾ, ਇਹਨਾਂ ਦੇ ਵਿੱਚ ਦਿਮਾਗ ਭਰਿਆ ਹੁੰਦਾ ਹੈ। ਠੀਕ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। America, ਵਾਸ਼ਿੰਗਟਨ ਡੀਸੀ, ਜਿਹੜਾ ਕਿਹਾ ਜਾਂਦਾ ਹੈ ਕਿ America ਦਾ ਦਿਲ ਹੈ, ਉਸ ਮੁਲਕ ਦੇ ਅੰਦਰ, America ਦੇ ਅੰਦਰ ਇਸ ਟਾਈਮ ਤੇ Khalistan ਦੀ ਗੱਲ ਕੀਤੀ ਜਾਂਦੀ ਹੈ। America ਜਿਹੜਾ ਇੱਕ ਸਾਈਨ ਕਰ ਦੇਵੇ ਤੇ ਪੂਰੀ ਦੁਨੀਆ ਦੇ ਅੰਦਰ ਥਲ ਥਰਥੱਲੀ ਮਚ ਜਾਂਦੀ ਹੈ। America ਅਗਰ ਕਿਸੇ ਮੁਲਕ ਦੀ ਮੁਖਾਲਫਤ ਕਰ ਦੇਵੇ ਤੇ ਉਸ ਮੁਲਕ ਦੇ ਨਾਲ ਟ੍ਰੇਡ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਉਸ ਮੁਲਕ ਦੇ ਨਾਲ ਮਾਮਲਾਤ ਕਰਨੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਇਸ ਟਾਈਮ ਤੇ ਸੁਪਰ ਪਾਵਰ ਮੰਨਿਆ ਜਾ ਰਿਹਾ ਹੈ America. ਓਵਰਆਲ ਜਿੰਨੇ ਵੀ ਮੁਲਕ ਨੇ, ਉਹ ਇਸ ਟਾਈਮ ਤੇ America America ਅਗਰ ਕੋਈ ਚੀਜ਼ ਕਵੇ ਤੇ ਉਹ ਚੀਜ਼ ਮੰਨੀ ਜਾਂਦੀ ਹੈ। ਅਗਰ ਕਿਤੇ ਜੰਗ ਕਰਵਾਣੀ ਹੋਵੇ ਤੇ America ਕਰਵਾ ਰਿਹਾ ਹੈ, ਅਗਰ ਜੰਗ ਨੂੰ ਰੁਕਵਾਉਣਾ ਹੋਵੇ ਤੇ ਉਹ America ਕਰ ਰਿਹਾ ਹੈ। ਅਗਰ America ਤੋਂ ਕੋਈ ਨਿਊਜ਼ ਆਈ ਜਾਵੇ, ਟ੍ਰੇਡ ਤੁਸੀਂ ਗੋਲਡ ਤੇ ਕਰ ਰਹੇ ਹੋ ਜਾਂ ਕਿਸੇ ਵੀ ਕੋਇਨ ਤੇ ਟ੍ਰੇਡ ਕਰ ਰਹੇ ਹੋ, ਉਹਦੀ ਮਾਰਕੀਟ ਜਿਹੜੀ ਹੈ ਬਹੁਤ ਜ਼ਿਆਦਾ ਅਪ ਡਾਊਨ ਹੋਏਗੀ। ਉਸ ਮੁਲਕ ਨੇ Khalistan ਨੂੰ ਤਸਲੀਮ ਕੀਤਾ, ਵਾਸ਼ਿੰਗਟਨ ਡੀਸੀ ਦੇ ਅੰਦਰ ਖਾਲਸੇ ਰਾਜ ਦੀ ਗੱਲ ਹੋਈ। ਇਸ ਟਾਈਮ ਤੇ ਅਗਰ ਅਸੀਂ ਗੱਲ ਕਰੀਏ ਕਿ ਟਰੰਪ ਫੁੱਲ ਹਮਾਇਤ ਕਰ ਰਿਹਾ Sikh ਕਮਿਊਨਿਟੀ ਦੀ, ਫੁੱਲ ਹਮਾਇਤ ਕਰ ਰਿਹਾ ਪੰਨੂ ਜੀ ਦੀ, ਤੇ ਇਹ ਕਹਿਣਾ ਬਿਲਕੁਲ ਵੀ ਗਲਤ ਨਹੀਂ ਹੋਏਗਾ। ਤੇ ਵਕਤ ਬਹੁਤ ਕਰੀਬ ਹੈ ਕਿ Guru gobind Singh ji ਦੀ ਜਿਹੜੀ ਪ੍ਰੈਡਿਕਸ਼ਨ ਹੈ ਸੌ ਸਾਖੀ ਦੇ ਅੰਦਰ, ਜਿਹੜੀ ਉਹਨਾਂ ਨੇ ਕੀਤੀ Khalistan ਨੂੰ ਲੈ ਕੇ, ਖਾਲਸੇ ਰਾਜ ਨੂੰ ਲੈ ਕੇ, ਉਹ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਇਸ ਵੀਡੀਓ ਨੂੰ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।